ਭਰਨ ਦੇ ਲਈ ਇਹ ਮਜ਼ਦੂਰਾਂ ਦੇ ਉੱਤੇ ਨਿੱਤ ਤਲਵਾਰਾਂ ਚੱਲ ਰਹੀਆਂ ਨੇ। ਕੱਲਾ ਉਹ ਨਹੀਂ ਕਿ ਪੰਜਾਬ ਦੇ ਵਿੱਚ ਕਿਸੇ ਇੱਕ ਪਿੰਡ ਦੇ ਵਿੱਚ ਦਲਿਤ ਮਜ਼ਦੂਰਾਂ ਦੇ ਉੱਤੇ ਹਮਲਾ ਹੋਇਆ ਆ, ਬਾਜੇ ਵਾਲੇ ਦੇ ਵਿੱਚ, ਬਾਜੇ ਖਾਨੇ ਦੇ ਵਿੱਚ, ਇਹ ਤੁਸੀਂ ਦੇਖੋਗੇ ਉੱਥੇ ਵੀ ਦਲਿਤ ਮਜ਼ਦੂਰਾਂ ਦੇ ਸਿਰਾਂ ਦੇ ਵਿੱਚ ਲੋਹੇ ਦੀਆਂ ਰੋੜਾਂ ਮਾਰ-ਮਾਰ ਕੇ ਕਤਲ ਕਰ ਦਿੱਤੇ ਗਏ। ਪੁਲਿਸ, ਇਸ ਭਗਵੰਤ ਮਾਨ ਦੀ ਨਿਕੰਮੀ ਪੁਲਿਸ ਹਾਲੇ ਤੱਕ ਇੱਕ ਕਾਤਲ ਨੂੰ ਨਹੀਂ ਫੜ ਸਕੀ। ਤੁਸੀਂ ਦੇਖੋਗੇ ਚਿੱਟੇ ਦੇ ਨਾਲ ਜਵਾਹਰਕੇ ਦੇ ਵਿੱਚ, ਜ਼ਿਲ੍ਹਾ ਮਾਨਸਾ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਆ। ਉਹਨਾਂ ਦੋਸ਼ੀਆਂ ਨੂੰ ਫੜਨ ਦੀ ਬਜਾਏ ਪੁਲਿਸ ਜਿਹੜਾ ਜਿਸ ਨੌਜਵਾਨ ਦੀ ਮੌਤ ਹੁੰਦੀ ਆ, ਉਹਨਾਂ ਦੇ ਮਾਂ ਪਿਓ ਦੇ ਉੱਤੇ ਲਾਠੀਆਂ ਵਰ੍ਹਾ ਕੇ ਉਹਨਾਂ ਦੇ ਸਿਰ ਭੰਨ ਦਿੰਦੀ ਆ। ਇਸ ਤੋਂ ਤੁਹਾਨੂੰ ਪਤਾ ਹੋਣਾ ਚਾਹੀਦਾ, ਇਹ ਪੰਜਾਬ ਸਰਕਾਰ, ਇਹ ਆਮ ਆਦਮੀ ਪਾਰਟੀ ਦੀ ਸਰਕਾਰ, ਇਹ ਸਾਡੀ ਸਰਕਾਰ ਨਹੀਂ, ਇਹ ਮੋਦੀ ਦੀ ਗੁਲਾਮ ਸਰਕਾਰ ਹੈ। ਉਧਰੋਂ ਮੋਦੀ ਹਮਲਾ ਕਰਦਾ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹਮਲਾ ਕਰਦੀ ਆ। ਇਸ ਕਰਕੇ ਸਾਥੀਓ, ਸਾਨੂੰ ਇਕੱਠੇ ਹੋਣ ਦੀ ਲੋੜ ਆ, ਇਕੱਠੇ ਹੋ ਕੇ ਮੁਹੱਈਆ ਕਰਨ ਦੀ ਲੋੜ ਆ, ਪਿੰਡ ਪਿੰਡ ਨੂੰ ਜਗਾਉਣ ਦੀ ਲੋੜ ਆ, ਜਿੱਥੇ ਜਿੱਥੇ ਹਮਲੇ ਹੋ ਰਹੇ ਨੇ ਉਹਨਾਂ ਦਾ ਮੂੰਹ ਤੋੜ ਜਵਾਬ ਦੇਣ ਦੀ ਲੋੜ ਆ। ਤੇ ਮਜ਼ਦੂਰ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ ਵੀ ਹੁਣ ਸਮਾਂ ਆ ਗਿਆ, ਇਹ ਸਮਾਂ ਇਹ ਆ ਵੀ ਜੇ ਤੁਸੀਂ ਨਹੀਂ ਲੜੇ, ਜੇ ਤੁਸੀਂ ਨਹੀਂ ਬੋਲੇ, ਤਾਂ ਯਾਦ ਰੱਖਿਓ, ਆਉਣ ਵਾਲਾ ਸਮਾਂ ਤੁਹਾਨੂੰ ਨਹੀਂ ਮਾਫ ਕਰੇਗਾ। ਇਹ ਗਲਤੀਆਂ ਮਾਫੀ ਯੋਗ ਨਹੀਂ ਹੋਣਗੀਆਂ। ਇਹ ਚਾਹੇ ਕੋਟ ਧਰਮੂ ਦੇ ਵਿੱਚ ਹਮਲਾ ਹੋਵੇ, ਕੋਟ ਫੱਤੇ ਦੇ ਵਿੱਚ ਹਮਲਾ ਹੋਵੇ, ਜਵਾਹਰਕੇ ਦੇ ਵਿੱਚ ਹਮਲਾ ਹੋਵੇ, ਬਾਜਾਖਾਨਾ ਦੇ ਵਿੱਚ ਹਮਲਾ ਹੋਵੇ, ਇਹ ਆਪਣੇ ਊਧਮ ਸਿੰਘ ਵਾਲੇ ਦੇ ਵਿੱਚ ਹਮਲਾ ਹੋਵੇ, ਪੂਰੇ ਪੰਜਾਬ 'ਚ, ਪੂਰੇ ਦੇਸ਼ 'ਚ, ਅੰਮ੍ਰਿਤਸਰ ਦੇ ਵਿੱਚ ਨਿੱਤ ਤੁਹਾਡੇ ਹੱਕਾਂ ਤੇ ਡਾਕੇ ਮਾਰੇ ਜਾ ਰਹੇ ਨੇ। ਨਿੱਤ ਤੁਹਾਡੇ ਨੌਜਵਾਨ ਨਸ਼ਿਆਂ ਦੇ ਨਾਲ, ਜੇਲ੍ਹਾਂ ਦੇ ਨਾਲ ਕਾਤਲ ਕਰਕੇ ਨਿੱਤ ਮਾਰੇ ਜਾ ਰਹੇ ਨੇ। ਤੁਹਾਡਾ ਭਵਿੱਖ ਦਾਅ ਤੇ ਲੱਗਿਆ ਹੋਇਆ, ਜੇ ਨਹੀਂ ਲੜੋਗੇ ਤਾਂ ਬਚੋਗੇ ਨਹੀਂ। ਬਾਬਾ ਸਾਹਿਬ ਅੰਬੇਦਕਰ ਨੇ ਕਿਹਾ ਸੀ, ਪੜ੍ਹੋ, ਜੁੜੋ, ਸੰਘਰਸ਼ ਕਰੋ। ਜੇ ਇਸ ਰਾਹ ਤੇ ਨਹੀਂ ਤੁਰੇ ਤਾਂ ਤੁਸੀਂ ਸਮਝ ਲਿਓ, ਆਉਣ ਵਾਲੀਆਂ ਨਸਲਾਂ ਖਤਮ ਹੋ ਜਾਣਗੀਆਂ। ਸ਼ਹੀਦ ਭਗਤ ਸਿੰਘ ਨੇ ਕਿਹਾ ਸੀ ਕਿ ਹਜੇ ਸੰਘਰਸ਼ ਜਾਰੀ ਆ, ਉਹ ਇਹੀ ਸੰਘਰਸ਼ ਹੈ। ਇਹ ਜਿਹੜੀਆਂ ਪਾਰਟੀਆਂ ਆਉਂਦੀਆਂ ਨੇ, ਇਹ ਮਜ਼ਦੂਰਾਂ ਨੂੰ ਕੁੱਟਦੀਆਂ ਨੇ, ਲੁੱਟਦੀਆਂ ਨੇ, ਇਹਨਾਂ ਦੇ ਉੱਤੇ ਸਾਨੂੰ ਬੰਦਿਸ਼ ਲਾਉਣੀ ਪਏਗੀ, ਇਹਨਾਂ ਨੂੰ ਰੋਕਣਾ ਪਏਗਾ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਵੀ ਇਕੱਠੇ ਹੋ, ਇਕੱਠੇ ਹੋਏ ਬਿਨਾਂ ਸਰਨਾ ਨਹੀਂ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।